ਤੇ ਕੀ ਹੋਇਆ ਕੀ ਹੈ?
ਕਿਰਤ ਸਿੰਘ ਜੀ। ਇਹ ਕੁਛ ਨਹੀਂ ਹੋਇਆ ਜੇ, ਮੈਂ ਨਾ ਉੱਧਰੋਂ ਆਪਣੇ ਘਰ ਨੂੰ ਜਾਣ ਡਿਆ ਸੀ, ਉਹਨਾਂ ਦੇ ਘਰ ਦੇ ਮਤਲਬ ਕਿ ਉਹਨਾਂ ਦੇ ਘਰ ਉਹਨਾਂ ਦੇ ਘਰ ਦੇ ਲਾਗੋਂ ਲੰਘਿਆ, ਘਰ ਮੇਰਾ ਘਰ ਉੱਧਰ ਹੀ ਹੈਗਾ ਅਤੇ ਮੈਂ ਘਰ ਨੂੰ ਜਾਣ ਡਿਆ ਸੀ ਅਤੇ ਇਹਨਾਂ ਨੇ ਪਿੱਛੇ ਮੁੰਡੇ ਆਏ ਕੋਈ, ਠੀਕ ਹੈ, ਮੈਂ ਉੱਥੇ ਖਲੋ ਗਿਆ ਅਤੇ ਬਾਅਦ ਵਿੱਚ ਖਲੋਤਾ ਅਤੇ ਵੇਖਣ ਲੱਗਾ ਮੈਂ ਅਤੇ ਬਾਹਰ ਨਿਕਲਿਆ ਅੰਕੁਸ਼, ਠੀਕ ਹੈ, ਅੰਕੁਸ਼ ਵੇਖ ਨਿਕਲਿਆ ਅਤੇ ਅੰਕੁਸ਼ ਨੇ ਨਾਲ ਦੇ ਮੁੰਡੇ ਨੂੰ ਆਪਣੇ ਨੂੰ ਕਹਿ ਦਿੱਤਾ ਕਿ ਕਹਿੰਦਾ ਕਿੱਤ ਹੈਗਾ, ਇਹਦੇ ਗੋਲੀ ਮਾਰ, ਅਤੇ ਉਹ ਮੇਰੇ ਪਿੱਛੇ ਭੱਜ ਗਿਆ ਪਿਸਤੌਲ ਲੈ ਕੇ ਅਤੇ ਉਹਨੇ ਮੇਰੇ 'ਤੇ ਚਾਰ ਪੰਜ ਰੌਂਦ ਫਾਇਰ ਕੀਤੇ, ਠੀਕ ਹੈ, ਉਹਦੇ ਵਿੱਚੋਂ ਇੱਕ ਲੱਗਾ ਮੇਰੇ ਅਤੇ ਮੈਂ ਗਲੀ 'ਚ ਵੜ ਗਿਆ, ਠੀਕ ਹੈ। ਪਹਿਲਾਂ ਮੈਂ ਗਲੀ ਦੇ ਵਿੱਚ ਡਿੱਗਣ ਲੱਗਾ, ਫਿਰ ਮੈਂ ਬਚਾਅ ਕਰ ਕਰਕੇ ਅਤੇ ਥੋੜ੍ਹਾ ਜਿਹਾ ਅਗਾਂਹ ਗਿਆ ਅਤੇ ਮੈਂ ਇੱਥੇ ਭਾਅ ਜੀ ਹੈਗੇ, ਉਹਨਾਂ ਦੇ ਘਰ ਲਾਗੇ ਜਾ ਕੇ ਡਿੱਗ ਪਿਆ। ਬਾਅਦ 'ਚੋਂ ਉਹਨਾਂ ਨੇ ਮੈਨੂੰ ਐਡਮਿਟ ਕਰਾਇਆ ਉੱਥੇ ਜਾ ਕੇ। ਵਾਕਿਆ ਹੈਗਾ ਜੀ ਤਾਂ ਆਪਣਾ ਕੁੰਡਿਆਂ ਵਾਲੇ ਖੂਹ ਲਾਗੇ।
ਉਹਨਾਂ ਨੂੰ?
ਹਾਂਜੀ, ਪੁਰਾਣੀ ਰੰਜਿਸ਼ ਹੈਗੀ ਉਹਨਾਂ ਨਾਲ ਚੱਲਣ ਦੀ, ਉਸੇ ਕਰਕੇ।
ਭਾਈ ਪਤਾ ਨਹੀਂ ਮੈਨੂੰ, ਮੈਂ ਤੇ ਆਪਣਾ ਹਸਪਤਾਲ ਡਿਊਟੀ ਕਰਦੀ ਤੇ ਮੇਰੇ ਹਸਬੈਂਡ ਵੀ ਡਿਊਟੀ ਤੇ ਗਏ ਸੀ ਤੇ ਮੈਨੂੰ ਚਾਰ ਵਜੇ ਮੈਂ ਫੋਨ ਕੀਤਾ ਇਹਨਾਂ ਨੂੰ ਤੇ ਆਂਦੇ ਵੀ ਮੇਰਾ ਤੇ ਬੀ ਪੀ ਵੱਧ ਗਿਆ ਵਾ ਤੇ ਇੱਦਾਂ ਮੁੰਡੇ ਨੂੰ ਛੋਲੇ ਲੈਣ ਗਿਆ ਦੁਕਾਨ ਤੋਂ ਤੇ ਉੱਥੇ ਗੋਲੀਆਂ ਮਾਰ ਗਏ ਤੇ ਮੈਨੂੰ ਇਨਸਾਫ ਦੇਣਾ ਚਾਹੀਦਾ ਵਾ, ਮੇਰੇ ਬੱਚੇ ਨਾਲ ਧੱਕਾ ਹੋਇਆ ਵਾ।
ਠੀਕ ਹੈ।
ਮੇ- ਗਲੀ ਮੁਹੱਲੇ 'ਚ ਪੁੱਛ ਲਓ, ਮੇਰਾ ਬੱਚਾ ਘਰੇ ਰਹਿੰਦਾ, ਮੈਂ ਆਪ ਖੁਦ ਡਿਊਟੀ ਕਰਦੀ। ਹਾਂਜੀ ਹਾਂਜੀ, ਇਹਨਾਂ ਦੀ ਪਹਿਲੋਂ ਤੋਂ ਚੱਲਦੀ ਆ ਰਹੀ।
ਠੀਕ ਹੈ।
ਹਾਂਜੀ ਉਹ।
ਕੁੰਡਿਆਂ ਵਾਲੇ ਖੂਹ ਦੇ ਲਾਗੇ ਜਿਹੜਾ ਵਾ ਉੱਥੇ ਇੰਸੀਡੈਂਟ ਹੋਇਆ ਵਾ ਅਤੇ ਦੋਨਾਂ ਧਿਰਾਂ ਵੱਲੋਂ ਹੀ ਕੰਪਲੇਂਟ ਆਈ ਆ। ਉਹ ਕਹਿੰਦੇ ਵੀ ਸਾਡੇ ਘਰ ਦੇ ਉੱਤੇ ਫਾਇਰਿੰਗ ਕੀਤੀ ਆ, ਇਹ ਕਹਿੰਦੇ ਵੀ ਉਹਨਾਂ ਨੇ ਸਾਡੇ 'ਤੇ ਕੀਤੀ ਹੈ। ਦੋਵਾਂ ਚੀਜ਼ਾਂ ਨੂੰ ਵੈਰੀਫਾਈ ਕਰਨੇ ਆ ਅਤੇ ਦੋਵਾਂ ਦੇ ਸਟੇਟਮੈਂਟ ਲੈ ਕੇ ਅਤੇ ਵੈਰੀਫਾਈ ਕਰਕੇ ਜੋ ਬਣਦੀ ਕਾਨੂੰਨੀ।
ਕਿੰਨੇ ਕੁ ਬੰਦਿਆਂ ਨੂੰ ਜ਼ਖਮੀ ਹੋਏ ਇਹਦੇ 'ਚ?
ਇਹਦੇ ਗੋਲੀ ਲੱਗੀ ਆ ਉੱਧਰ ਤੇ ਉਹ ਕਹਿੰਦੇ ਵੀ ਸਾਡੇ ਘਰ 'ਤੇ ਹਵਾਈ ਫਾਇਰ ਕੀਤੀ ਇਹਨਾਂ ਨੇ, ਇੱਟਾਂ ਰੋੜੇ ਮਾਰੇ ਸਾਡੇ ਘਰ 'ਤੇ। ਹਾਂਜੀ, ਪੁਰਾਣੀ ਰੰਜਿਸ਼, ਇਹਨਾਂ ਨੇ ਇੱਕ ਦੂਸਰੇ ਖਿਲਾਫ ਮੁਕੱਦਮੇ ਦਰਜ ਕਰਵਾਏ।
ਕਿਸੇ ਬੰਦੇ ਦੀ ਅਰੈਸਟ ਪਈ ਹਾਲੇ ਤੱਕ?
ਨਹੀਂ ਨਹੀਂ, ਹਲੇ ਅਰੈਸਟ ਐਫ ਆਈ ਆਰ ਨਹੀਂ ਦਰਜ ਹੋਈ, ਵੈਰੀਫਾਈ ਕਰਨੇ ਆ ਹਲੇ ਦੋਵਾਂ ਦਾ ਅਸਲੀਅਤ ਵੈਰੀਫਾਈ ਕਰਨੇ ਵੀ ਅਸਲੀਅਤ ਕੀ ਹੋਇਆ, ਤਾਂ ਕਿ ਕਿਸੇ ਨਾਲ ਕੋਈ ਧੱਕਾ ਨਾ ਹੋਵੇ ਜਾਂ ਗਲਤ ਨਾ ਹੋਵੇ।
ਠੀਕ ਹੈ।